ਘਰ ਦੇ ਮਹਾਰਾਜ ਦੇ ਘਰ ਘਾਟਾ ਨਹੀਂ, ਇੱਥੇ ਤੇ ਸੰਗਤ ਨੇ ਆਉਣਾ ਹੀ ਆਉਣਾ, ਭਾਵੇਂ ਜਿੱਦਾਂ ਮਰਜ਼ੀ ਆਵੇ। ਬਸ ਪ੍ਰਸ਼ਾਸਨ ਨੇ ਨੁਕਸਾਨ ਕੀਤਾ ਵਾ, ਪ੍ਰਸ਼ਾਸਨ ਕੋਲ ਪੁਲ ਨਹੀਂ ਬਣਿਆ, ਉਹਦਾ ਕਰਕੇ ਜਿਹੜੀ ਮੁਸ਼ਕਲ ਬਹੁਤ ਹੀ ਜ਼ਿਆਦਾ ਮੁਸ਼ਕਲ ਆਈ ਹੈ ਸੰਗਤ ਨੂੰ, ਹੋਰ ਕੋਈ ਮਸਲਾ ਨਹੀਂ। ਬਾਕੀ ਇੱਥੇ ਕਿਸੇ ਚੀਜ਼ ਦਾ ਘਾਟਾ ਨਹੀਂ।
ਵੀਰ ਜੀ ਬਹੁਤ ਜ਼ਿਆਦੀ 2-3 ਦਿਨ ਹੋ ਗਏ ਆ। ਲੇਬਰ ਵਾਲੇ ਜਿਹੜੇ ਟੈਂਟ ਵਾਲੇ ਵੀਰ ਆ, ਉਹ 2-3 ਦਿਨ ਤੋਂ ਸ਼ਾਮ ਨੂੰ ਟੈਂਟ ਨੂੰ ਲਾਉਣਾ ਪੈਂਦਾ ਵਾ, ਫਿਰ ਸਵੇਰੇ ਲਾਉਣਾ ਪੈਂਦਾ ਵਾ ਬਹੁਤ।
ਤੇ ਜੋ 5 ਨੂੰ ਆਈ ਉਹ ਹਨੇਰੀ ਤੇ ਚਲੋ ਜੋ ਮਹਾਰਾਜ, ਚਲੋ ਬਾਬਾ ਬੁੱਢਾ ਸਾਹਿਬ ਦੀ ਆਈ, ਫਿਰ ਵੀ ਦਸ ਬੇਨਤੀ ਕੀਤੀ, ਧੁੱਪ ਨਿਕਲ ਆਈ ਤੇ ਸਾਡਾ ਫੇਰ ਲੰਗਰ ਚਾਲੂ ਹੋ ਗਿਆ।
ਆ ਮੀਂਹ ਕਰਕੇ ਕੰਮ ਖਰਾਬ ਹੋ ਗਿਆ ਸਾਰਾ। ਹੁਣ ਆ ਦੀ ਆ ਉਹਦੇ ਵੇਲੇ ਉੱਤੇ ਆ ਸਾਰੇ ਭਿੱਜ ਗਏ, ਉਦੋਂ ਬਾਅਦ ਥੱਲੇ ਸੁੱਤੇ, ਉਦੋਂ ਟਰੈਕਟਰ ਬੰਦ ਹੋ ਗਿਆ, ਮਾੜਾ ਸਟਾਰਟ ਕੀਤਾ। ਫੇਰ ਵੀ ਸ਼ਰਧਾ ਸਾਡੀ, ਹਜੇ ਮੱਥਾ ਟੇਕ ਲਿਆ, ਠੀਕ ਆ, ਹਜੇ ਵੀ ਜਾਣ ਨੂੰ ਜੀ ਨਹੀਂ ਕਰਦਾ ਇੱਥੇ।
ਹੁਣ ਵਾਪਸੀ ਚੱਲਿਆ?
ਹੁਣ ਵਾਪਸੀ ਚੱਲੇ, ਅੰਮ੍ਰਿਤਸਰ ਚੱਲੇ ਹਾਂਜੀ।
ਦੇਖੋ, ਪੁਲ ਕਰਕੇ ਬਹੁਤ ਪਰੇਸ਼ਾਨੀ ਆਉਂਦੀ ਆ। ਪ੍ਰਸ਼ਾਸਨ ਨੇ ਉਹ ਪੁਲ ਮਤਲਬ ਕਿ ਨਹੀਂ ਛੇਤੀ ਤਿਆਰ ਕੀਤਾ ਤੇ ਪਰ ਤਾਂ ਵੀ ਮਤਲਬ ਕਿ ਸੰਗਤਾਂ ਦਾ ਕੱਲ ਦਾ ਹੀ ਵੇਖਣਾ ਹੈ, 5 ਤਰੀਕ ਦਾ ਹੀ ਸੰਗਤਾਂ ਦਾ ਹੜ੍ਹ ਹੀ ਆਇਆ।
ਕਰਕੇ ਬਹੁਤ ਭਾਰੀ ਨੁਕਸਾਨ ਹੋ ਰਿਹਾ, ਪ੍ਰਬੰਧਾਂ ਦੀ ਬਹੁਤ ਜ਼ਿਆਦਾ ਕਮੀ ਆ ਰਹੀ ਆ। ਰੱਬ ਨੂੰ ਚਾਹੀਦਾ ਬਰਸਾਤ ਰੋਕਣੀ ਬੰਦ ਕਰੇ। ਇਹ ਮਹਾਰਾਜ ਦਾ ਮੇਲਾ ਸਾਲ ਬਾਅਦ ਆਉਂਦਾ ਹੈ, ਖਰਾਬ ਹੋ ਰਿਹਾ, ਬਹੁਤ ਨੁਕਸਾਨ ਹੋ ਰਿਹਾ, ਸੰਗਤ ਬਹੁਤ ਪਰੇਸ਼ਾਨ ਹੋ ਰਹੀ ਆ। ਰਾਤ ਦਾ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਥੋੜਾ ਜਿਹਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਹੈ, ਜਿਹੜੇ ਲੰਗਰਾਂ ਜਿੱਥੇ ਅੰਦਰ ਲੰਗਰ ਲੱਗਦੇ ਉਹ ਟੈਂਟਾਂ ਦੀ ਥਾਂ ਤੇ ਸ਼ੈੱਡ ਬਣਾਏ ਜਾਣ, ਲੰਗਰ ਦੇ ਪ੍ਰਬੰਧ ਪੁਖਤਾ ਕੀਤੇ ਜਾਣ। 2 ਸਾਲ ਹੋ ਗਏ ਆ, ਹਨੇਰੀ ਮੀਂਹ ਆਉਂਦਾ, ਟੈਂਟ ਟੁੱਟ ਜਾਂਦੇ ਆ। ਜਿੰਨੇ ਵੀ ਅੰਦਰ ਲੱਗਦੇ ਆ ਟੈਂਟ, ਉਹਨਾਂ ਦੀ ਥਾਂ ਤੇ ਪੱਕੇ ਸ਼ੈੱਡ ਪਾਏ ਜਾਣ, ਉਹ ਲੰਗਰਾਂ ਵਾਸਤੇ ਪ੍ਰਬੰਧ ਪੱਕਾ ਕੀਤਾ ਜਾਵੇ। ਧੰਨਵਾਦ।
ਜੀ, ਤੁਸੀਂ ਦੇਖੋਗੇ ਸੰਗਤ ਪਰੇਸ਼ਾਨ ਜ਼ਰੂਰ ਆ ਥੋੜੀ, ਕਿਉਂਕਿ
ਇੱਕ ਪੈਦਲ ਯਾਤਰਾ ਵੀ ਆਉਣੇ ਜੀ, ਨਾ ਕੋਈ ਰੂਮ ਮਿਲਦੇ ਆ, ਨਾ ਕੋਈ ਇੱਥੇ ਜਗ੍ਹਾ ਹੈ। ਜਿਹੜੇ ਪੈਦਲ ਯਾਤਰਾ ਸਾਨੂੰ 15 ਸਾਲ ਹੋ ਗਏ ਆਉਂਦਿਆਂ ਨੂੰ, ਕਿਸੇ ਨੂੰ ਕੋਈ
ਦਿੱਤੇ ਨਹੀਂ ਜਾਂਦੇ ਰੂਮ। ਉਹ ਵੀ ਇਹਨਾਂ ਨੂੰ ਦੇਣੇ ਚਾਹੀਦੇ, ਵਿਹਲੇ ਕਿਸ ਕੰਮ ਲਈ ਰੱਖੇ ਹੋਏ? ਜਿਹਦੀ ਸਿਫਾਰਿਸ਼ ਆ ਉਹਨੂੰ ਦਿੰਦੇ ਆ।
ਤੇ ਸਿਫਾਰਿਸ਼ ਤੇ ਮਿਲਦੇ ਆ।
ਕੋਈ ਰੂਮ ਨਹੀਂ ਦਿੱਤਾ ਜਾਂਦਾ।
ਇਹ ਜਿਹੜੇ ਭਾਈ ਮਾਝੇ ਦੇ ਬੰਦੇ ਹੁੰਦੇ, ਦੱਬਦੇ ਨਹੀਂ ਕਦੇ, ਠੀਕ ਆ? ਦਿਲ ਇਹਨਾਂ ਦੇ ਬੱਠਲ ਜਿੱਡੇ ਦਰਿਆ ਹੁੰਦੇ ਆ, ਇਹ ਨਹੀਂ ਕਦੇ ਦੱਬਣ ਵਾਲੇ। ਭਲੇ ਹੜ੍ਹ ਆ ਗਏ ਬੇਸ਼ੱਕ ਵੀ ਚਿਹਰੇ ਤੇ ਇਹਨਾਂ ਦੇ ਖੁਸ਼ੀ ਰਹਿੰਦੀ ਆ। ਤੁਸੀਂ ਵੇਖਿਆ ਹੋਣਾ ਹੜ੍ਹਾਂ 'ਚ ਕਿੰਨੀਆਂ ਵੀਡੀਓ ਆਉਂਦੀਆਂ, ਚਿਹਰੇ ਤੇ ਤਾਂ ਵੀ ਖੁਸ਼ੀ ਰਹਿੰਦੀ ਆ। ਕੋਈ ਚੱਕਰ ਨਹੀਂ। ਮਹਾਰਾਜ ਨੇ ਬਹੁਤ ਚਿਰ ਬਾਅਦ ਹੜ੍ਹ ਇੱਕ ਵਾਰੀ ਫੇਰ, ਪਹਿਲਾਂ ਵੀ ਆਏ, ਫੇਰ ਹੁਣ ਆਏ ਬਹੁਤ ਚਿਰ ਬਾਅਦ। ਚਲੋ ਮਹਾਰਾਜ ਕਿਰਪਾ ਕਰੇ ਉਹਨਾਂ ਦੇ ਵੀ, ਵਿਚਾਰ ਬਹੁਤ ਨੁਕਸਾਨ ਹੋਇਆ ਵੀਰਾਂ ਉਹਨਾਂ ਦਾ ਵੀ। ਮਹਾਰਾਜ baba budha sahib ਕਿਰਪਾ ਕਰਨ।
ਆਪਦੀਆਂ ਸ਼ਰਧਾ ਭਾਵਨਾ ਹੁੰਦੀਆਂ, ਬਹੁਤ ਬਹੁਤ ਦੂਰ ਤੋਂ ਮਾਲਵੇ ਦੁਆਬੇ ਸੰਗਤਾਂ ਪਹੁੰਚ ਰਹੀਆਂ ਏ। ਕੋਈ ਸ਼ਰਧਾ ਭਾਵਨਾ ਦਿਲ 'ਚ ਹੁੰਦੀ ਆ, ਆਉਂਦੀਆਂ ਸੰਗਤਾਂ। ਬਾਕੀ ਮੀਂਹ ਵੀ ਪੈ ਰਿਹਾ ਏ, ਮੀਂਹ ਵੀ ਬਹੁਤ ਖਰਾਬ ਕਰ ਰਿਹਾ ਏ। ਚਲੋ ਮਹਾਰਾਜ ਨੇ ਹੁਣ ਹਟ ਗਿਆ ਮੀਂਹ, ਬਾਬਾ ਬੁੱਢਾ ਸਾਹਿਬ ਕਿਰਪਾ ਕਰਨ। ਮੇਲਾ ਬਹੁਤ ਭਾਰੀ ਭਰਕਮ ਮੇਲਾ ਚੱਲ ਰਿਹਾ ਪੂਰਾ ਜੀ।
ਮਹਾਰਾਜ ਦੇ ਬੜੀ ਸੰਗਤ ਹੁੰਦੀ ਆ, ਜਿੰਨਾ ਮਹਾਰਾਜ ਨੇ ਸਾਨੂੰ ਦਿੱਤਾ ਸਾਰਿਆਂ ਨੂੰ ਦੇਵੇ, ਹਨਾ ਜੀ। ਕਿਉਂਕਿ ਮਾਝੇ ਦੇ ਵਿੱਚ ਆ ਮੇਨ ਮੇਲਾ ਹੈ ਬਾਬਾ ਬੁੱਢਾ ਸਾਹਿਬ ਦਾ। ਵਾਧੂ ਲੰਗਰ ਪ੍ਰਸ਼ਾਦੇ ਚੱਲਦੇ ਆ ਬਾਬਾ ਬੁੱਢਾ ਦੇ, ਮਾਸਾ ਜਿੰਨੀ ਘਾਟ ਨਹੀਂ ਹੈਗੀ ਵੀ ਜਿਹੜੀ ਗੱਲ ਆ। ਹਾਂਜੀ।
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ, ਲੰਗਰ ਛਕਦੀ ਪਈ ਸੰਗਤ ਸਾਰੀ ਹੈ। ਆਜੋ ਗੁਰ ਕੇ ਪਿਆਰਿਓ, ਗੁਰੂ ਕਾ ਲੰਗਰ ਅਟੂਟ ਚੱਲ ਰਿਹਾ ਹੈ। ਬੜੇ ਪਿਆਰ ਦੇ ਨਾਲ ਗੁਰੂ ਕਾ ਲੰਗਰ ਛਕੋ ਵਾਹਿਗੁਰੂ ਜੀ। ਠੰਡੇ ਠਾਰ ਛਬੀਲਾਂ ਦੇ ਲੰਗਰ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਮੌਕਾ ਦਿਓ।
ਇਹ ਵੀ ਜੀ 7 ਤੋਂ 8 ਤਰ੍ਹਾਂ ਦੇ ਹੈਗੇ ਆ ਫਲੇਵਰ ਹੈਗੇ ਆ। ਇਹ ਕ੍ਰਸ਼ ਆ ਜੀ, ਇਹ ਫਰੂਟ ਦਾ ਕ੍ਰਸ਼ ਆ। ਤੇ ਜਿਹੜੇ ਇਹ ਬੋਟਲ ਹੈ, ਇਹ ਸਕਰਬ ਆ ਵਾ, ਜਿਹੜਾ ਸਿਰਪ ਆਪਾਂ ਕਹਿ ਦਿੰਦੇ ਆ ਨਾ। ਇਹ ਕੁਲਫੀ ਹੋ ਗਿਆ ਜੀ, ਉਹ ਬਲੈਕ ਕਰੰਟ ਹੋ ਗਿਆ ਜੀ, ਲਾਚੀ ਹੋ ਗਿਆ ਜੀ, ਇਹ ਬਟਰਸਕੌਚ ਹੋ ਗਿਆ, ਵਨੀਲਾ ਹੋ ਗਿਆ ਜੀ, ਆਹ ਸਟ੍ਰਾਬੇਰੀ ਦਾ ਆ ਗਿਆ ਜੀ, ਬਲੂਬੈਰੀ ਆ ਗਿਆ। ਇਹ ਸਾਰੇ ਫਰੂਟ ਦੇ ਸਕਰਬ ਆ, ਇਹ ਮਿਲਦੇ ਆ। ਇਹਨਾਂ ਨੂੰ ਆ ਕੇ ਮਿਕਸੀ ਵਿੱਚ ਬਲੈਂਡ ਕਰਕੇ ਤੇ ਦੁੱਧ ਤੇ ਪਾਣੀ ਵਿੱਚ ਨੂੰ ਮਿਕਸ ਕਰਕੇ ਵਰਤਾਇਆ ਜਾਂਦਾ ਜੀ।
ਮੇਰੇ ਖਿਆਲ ਇਹ ਕਹਿ ਰਹੇ ਤੁਸੀਂ ਵੀ ਇਹ ਬੜੇ ਹਾਈਜੀਨਿਕ ਆ, ਇਹ ਜਿਹੜੇ ਆ ਉਹ ਸਪੈਸ਼ਲ ਵਰਤਾਏ ਜਾਂਦੇ ਆ।
ਹਾਂਜੀ ਜੀ, ਆਹ ਮਾਲਸਾ ਕੰਪਨੀ ਹੈ ਜੀ, ਇੰਟਰਨੈਸ਼ਨਲ ਕੰਪਨੀ ਹੈ ਜੀ। ਜਿੰਨੀਆਂ ਕੰਪਨੀਆਂ ਇੰਟਰਨੈਸ਼ਨਲ ਕੰਪਨੀਆਂ ਦਾ ਆਪਾਂ ਪ੍ਰੋਡਕਟ ਲੈਂਦੇ ਆ ਸਾਰੀਆਂ ਜਿਹੜੀਆਂ ਹੈਗੀਆਂ ਫੂਡ ਗ੍ਰੇਡ ਦੇ ਅਕੋਰਡਿੰਗ ਜਿਹੜੀਆਂ ਹੈਗੀਆਂ ਸਾਰੇ ਬਣੇ ਆ। ਉਹ ਸਾਰਾ ਚੈੱਕ ਕਰਕੇ ਉਹਦੇ ਅਕੋਰਡਿੰਗ ਆਪਾਂ ਲੈਂਦੇ ਆ।
ਮਤਲਬ ਹੈਲਥ ਨੂੰ ਕਿਸੇ ਤਰੀਕੇ ਦਾ ਕੋਈ ਕੰਪਰੋਮਾਈਜ਼ ਨਹੀਂ ਆ।
ਵੇਖੋ ਜੀ, ਸੰਗਤ ਦਾ ਪੈਸਾ ਜੀ ਸੰਗਤ ਤੇ ਲੱਗ ਰਿਹਾ ਆ। ਸਾਡੀ ਕੋਸ਼ਿਸ਼ ਇਹੀ ਆ ਕਿ ਪਰਮਾਤਮਾ ਨੇ ਜੇ ਸਾਨੂੰ ਇਹ ਡਿਊਟੀ ਲਾਈ ਆ ਤੇ ਜਿੰਨਾ ਵਧੀਆ ਤੋਂ ਵਧੀਆ ਹੋਵੇ, ਸੰਗਤ ਨੂੰ ਵਧੀਆ ਜਲ ਛਕਾਇਆ ਜਾਵੇ।
ਮੈਂ ਇਹਨੂੰ ਵੀਰ ਨੂੰ ਕਹੂੰਗਾ ਕਿ ਇੱਕ ਵਾਰੀ ਆ ਸਾਰਿਆਂ ਨੂੰ ਵਿਖਾਵੇ। ਇਹ ਸਾਡੀ ਲਗਾਤਾਰ ਜਿਹੜੀ ਹੈ 12ਵੀਂ ਛਬੀਲ ਹੈ। ਇਹ ਸਮੂਹ ਨਗਰ ਨਿਵਾਸੀ, ਸਾਰੇ ਨੌਜਵਾਨਾਂ ਤੇ ਸਾਰੇ NRI ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਚੱਲਣ ਡਈ ਆ। ਇਹਦੇ ਵਿੱਚ ਸਟ੍ਰਾਬੇਰੀ ਫਲੇਵਰ ਬਿਨਾਂ ਜਿਹੜਾ ਕੈਮੀਕਲ ਤੋਂ ਕ੍ਰਸ਼ ਜਿਹੜਾ ਫਰੂਟ ਵਾਲਾ ਵਾ, ਮਤਲਬ ਵਨੀਲਾ ਹੋ ਗਿਆ, ਸਟ੍ਰਾਬੇਰੀ ਹੋ ਗਿਆ, ਮੈਂਗੋ ਸ਼ੇਕ ਹੋ ਗਿਆ, ਕਾਫੀ ਹੋ ਗਈ, ਕੋਲਡ ਸ਼ਰਦਾਈ ਹੋ ਗਈ। ਹੁਣ ਅੱਜ ਜਿਵੇਂ ਮੌਸਮ ਦੀ ਤਬਦੀਲੀ ਆ ਤੇ ਹੁਣ ਜਿਹੜਾ ਵਾ ਉਹ ਗਰਮ ਦੁੱਧ ਜਿਹੜਾ ਵਾ, ਮਤਲਬ ਸ਼ਰਦਾਈ ਵਿੱਚ ਲਾਚੀਆਂ ਪਾ ਕੇ, ਬਦਾਮ ਪਾ ਕੇ ਉਹ ਚੱਲਣ ਲੱਗਾ ਜੀ 10 ਮਿੰਟ ਤੱਕ।
ਸੋ ਬਾਬਾ ਬੁੱਢਾ ਸਾਹਿਬ ਜੀ ਦੇ ਜਿਹੜੇ ਸਾਲਾਨਾ ਜੋੜ ਮੇਲੇ ਤੇ ਸੰਗਤਾਂ ਪਹੁੰਚੇ, ਕੀ ਕਹਿਣਾ ਚਾਹੋ?
ਅਸੀਂ ਤੇ ਸਾਰੀਆਂ ਸੰਗਤਾਂ ਨੂੰ ਕਹਿੰਦੇ ਜੀ, ਮਹਾਰਾਜ ਬਾਬਾ ਬੁੱਢਾ ਸਾਹਿਬ ਤੇ ਤੁਸੀਂ ਆਏ ਦਰ ਤੇ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇ ਤੇ ਸਾਡੇ ਵੱਲੋਂ ਤੁਹਾਨੂੰ ਮਤਲਬ ਸਾਰੀਆਂ ਸੰਗਤਾਂ ਦਾ ਜੀ ਆਇਆਂ ਨੂੰ ਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖ ਰਹੇ ਹੋ ਸੇਵਾ ਦੀ ਕੋਈ ਕਮੀ ਨਹੀਂ ਆ। ਬੇਸ਼ੱਕ ਮੀਂਹ ਪੈ ਰਿਹਾ, ਬੇਸ਼ੱਕ ਬਾਰਿਸ਼ ਹੋ ਰਹੀ ਆ, ਪਰ ਇਹ ਵੀਰਾਂ ਦਾ ਜਜ਼ਬਾ, ਸੇਵਾ ਦਾ ਜਜ਼ਬਾ ਤੁਸੀਂ ਲਗਾਤਾਰ ਦੇਖ ਰਹੇ ਹੋ ਤੇ ਲਗਾਤਾਰ ਜਿਹੜੀਆਂ ਚੜ੍ਹਦੀ ਕਲਾ ਦੀਆਂ ਤਸਵੀਰਾਂ ਸਾਲਾਨਾ ਜੋੜ ਮੇਲਾ ਬਾਬਾ ਬੁੱਢਾ ਸਾਹਿਬ ਜੀ, ਬੀੜ ਬਾਬਾ ਬੁੱਢਾ ਸਾਹਿਬ ਤੋਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਲਗਾਤਾਰ ਜਾਰੀ ਆ।
ਤੋਂ 30 ਸਾਲ 35 ਸਾਲ ਹੋ ਚੁੱਕੇ ਆ ਜਦੋਂ ਤੋਂ ਅਸੀਂ ਸੰਗਰਾਂਦ ਦਾ ਲੰਗਰ ਸ਼ੁਰੂ ਕੀਤਾ ਸੀ। ਜੋ ਪਹਿਲਾਂ ਛੋਟਾ ਛੋਟਾ ਹੁੰਦੇ ਤੋਂ ਜਿਉਂ-ਜਿਉਂ ਸੰਗਤ ਨੇ ਸਹਿਯੋਗ ਦਿੱਤਾ ਤਿਉਂ ਤਿਉਂ ਇਹ ਵੱਡਾ ਹੁੰਦਾ ਗਿਆ ਵਾ ਤੇ ਹੁਣ ਅਸੀਂ 15 ਸਾਲ ਤੋਂ ਨਾਲ baba budha ji ਦੇ ਜਿਹੜਾ ਇਹ ਸਾਲਾਨਾ ਜੋੜ ਮੇਲਾ ਵਾ, ਇਹਦੇ ਵਾਸਤੇ 3 ਦਿਨ ਦਾ ਲੰਗਰ ਲਾਉਂਦੇ ਆ, ਜਿਹਦੇ ਵਿੱਚ ਹਰ ਪ੍ਰਕਾਰ ਦੀ ਨਾਲ ਰੋਹ ਦਾ ਲੰਗਰ ਲੱਗਦਾ ਵਾ, ਨਾਲ ਹੋਰ ਪ੍ਰਕਾਰ ਦੇ ਜਿੰਨੇ ਵੀ ਪਦਾਰਥ ਆ ਤਿਆਰ ਹੋ ਕੇ ਬਾਬੇ ਬੁੱਢੇ ਦੀ ਮਿਹਰ ਨਾਲ ਸਾਰਾ ਇਹ ਲੰਗਰ ਜਿਹੜਾ ਇਹ ਚੱਲਦਾ ਵਾ। ਇਹ ਨਗਰ ਨਥੂਪੁਰਾ ਅਤੇ ਜੋ ਭੱਠੇ ਵਾਲੇ ਸਹਿਯੋਗ ਦਿੰਦੇ ਆ, ਇਹਦੇ ਨਾਲ ਸਾਡਾ ਇਹ ਲੰਗਰ ਜਿਹੜਾ ਵਾ ਬਹੁਤ ਵਧੀਆ ਤੇ ਚੱਲਦਾ। ਬੱਚੇ ਜਿਹੜੇ ਆ ਉਹ ਬਹੁਤ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਇਹ ਜਿਹੜਾ ਲੰਗਰ ਆ ਇਹ ਚਲਾਉਂਦੇ ਆ। ਇਹ ਸਾਡੀ ਇੱਕ ਬਣੀ ਆ ਕਮੇਟੀ ਆ ਬੱਚਿਆਂ ਦੀ, ਇਹ ਬੱਚੇ ਹੀ ਸਾਰਾ ਲੰਗਰ ਦਾ ਕੰਮ ਚਲਾਉਂਦੇ ਆ ਤੇ ਕਰਦੇ ਆ।
ਉਹਨੇ ਬੀੜ ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ ਆ ਤੇ ਭਾਵੇਂ ਜਿੰਨਾ ਮਰਜ਼ੀ ਮੀਂਹ ਹਨੇਰੀ ਜੋ ਮਰਜ਼ੀ ਆ ਜੇ, ਪਰ ਜਿਹੜੀ ਸੰਗਤ ਆ ਉਹਨਾਂ ਦਰਸ਼ਨ ਕਰਨ ਆਉਣਾ ਤੇ ਆਉਣਾ ਹੀ ਆ, ਭਾਵੇਂ ਜੋ ਮਰਜ਼ੀ ਹੋ ਜੇ। ਇੱਕ ਪੁਲ ਕਰਕੇ ਬਹੁਤ ਪਰੇਸ਼ਾਨੀ ਆਉਂਦੀ ਆ, ਪ੍ਰਸ਼ਾਸਨ ਨੇ ਉਹ ਪੁਲ ਮਤਲਬ ਕਿ ਨਹੀਂ ਛੇਤੀ ਤਿਆਰ ਕੀਤਾ ਤੇ ਪਰ ਤਾਂ ਵੀ ਮਤਲਬ ਕਿ ਸੰਗਤਾਂ ਦਾ ਕੱਲ ਦਾ ਹੀ ਵੇਖਣਾ 5 ਤਰੀਕ ਦਾ ਹੀ ਸੰਗਤਾਂ ਦਾ ਹੜ੍ਹ ਹੀ ਆਇਆ। ਕੱਲ ਵੀ ਬਹੁਤ ਜ਼ਿਆਦਾ ਸੰਗਤ ਸੀ, ਅੱਜ ਫੇਰ ਬਹੁਤ ਜ਼ਿਆਦਾ ਸੰਗਤ ਆ। ਮਸਾਂ ਮਤਲਬ ਕਿ ਜਾਮ ਚੋਂ ਗੱਡੀਆਂ ਕਢਾ ਕੇ ਲਿਆਏ ਆ ਅੱਗੇ।
ਹਾਂਜੀ, ਬਾਬਾ ਬੁੱਢਾ ਸਾਹਿਬ ਜੀ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਹਾਂਜੀ, ਬਹੁਤ ਮੰਨਦੇ ਆ, ਬਾਹਰਲੇ ਇਲਾਕੇ ਤੋਂ ਸੰਗਤ ਆਉਂਦੀ ਆ, ਬਹੁਤ ਆਈ ਮਾਂ ਪੂਰਾ ਮਾਣ ਜੂਨ ਕਰਦੇ ਆਂਦੇ ਵੀ ਸੇਵਾ ਕਰਾਈਏ, ਆਪ ਪੁੱਛਦੇ ਆ। ਟੈਂਟ ਸਾਡਾ ਉੱਡ ਗਿਆ, ਟੈਂਟ ਲਾਇਆ ਦੋਹਰੇ, ਆਂਦੇ ਸੀ ਲਵਾ ਦਿੰਦੇ ਮਹਾਰਾਜ ਆਪ ਪੂਰਾ ਇੱਥੇ ਆਏ ਦਰਸ਼ਨ ਕਰਨ, ਬਹੁਤ ਦੂਰੋਂ ਦੂਰੋਂ ਸੰਗਤ ਆਈ ਆ। ਬਾਕੀ ਪੂਰਾ ਕਿਰਪਾ ਮਾਲਕ ਦੀ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਜ਼ਿਲ੍ਹਾ ਫਾਜ਼ਿਲਕਾ, ਬਲਾਕ ਜਲਾਲਾਬਾਦ ਤੋਂ, ਜੋ ਕਿ ਅਸੀਂ ਹਰ ਦੀ ਸਾਲ ਦੀ ਤਰ੍ਹਾਂ 4-5 ਪਿੰਡ ਰਲ ਕੇ ਨਗਰਾਂ ਵਿੱਚੋਂ 10-10, 20-20, 100-100 ਰੁਪਇਆ ਇਕੱਠਾ ਕਰਕੇ ਨਗਰਾਂ ਚੋਂ ਆ ਕੇ ਇੱਥੇ ਲੰਗਰ ਦੀ ਸੇਵਾ ਕਰਨੇ। ਬਾਬਾ ਬੁੱਢਾ ਸਾਹਿਬ ਜੀ ਦੀ ਬੜੀ ਕਿਰਪਾ ਹੈ ਤੇ ਸਾਡਾ ਨਗਰ ਬਹੁਤ ਹੀ ਵਧੀਆ ਢੰਗ ਦੇ ਨਾਲ ਇੱਥੇ ਸੇਵਾ ਕਰ ਰਿਹਾ ਹੈ ਤੇ ਸਾਰਿਆਂ ਦਾ ਬਹੁਤ ਉਤਸ਼ਾਹ ਹੈ, ਬੜੀ ਖੁਸ਼ੀ ਨਾਲ ਸਾਰੇ ਇੱਥੇ ਸੇਵਾ ਕਰ ਰਹੇ ਨੇ। ਤੇ ਇਸੇ ਤਰ੍ਹਾਂ ਬਾਬਾ ਬੁੱਢਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪਣੇ ਨਗਰ ਨਾਲ ਆਪਣੇ ਸਥਾਨਾਂ ਨਾਲ ਜੋੜੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਲਾਨਾ ਜੋੜ ਮੇਲਾ ਬਾਬਾ ਬੁੱਢਾ ਸਿੰਘ ਜੀ ਦਾ 6, 5, 6, 7 ਨੂੰ ਬੜੇ ਧੂਮਧਾਮ ਮਨਾਇਆ ਜਾਂਦਾ ਹੈ। ਇੱਥੇ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀ ਹੈ। ਸਾਡਾ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਜਲਾਲਾਬਾਦ, 5-7 ਪਿੰਡ ਜਿਹੜੇ ਨੇ ਅਸੀਂ ਰਲ ਕੇ ਉੱਥੇ ਜਿਹੜਾ ਇਹਨਾਂ ਦਾ ਮਤਲਬ ਸੇਵਾ ਭਾਵਨਾ ਇਕੱਠੀ ਕਰਕੇ ਲਗਭਗ 14ਵਾਂ ਮੇਲਾ, 15-16 ਸਾਲ ਹੋ ਗਏ ਨੇ ਲਗਭਗ ਇੱਥੇ ਆ ਕੇ ਜਿਹੜੀ ਸੇਵਾ ਭਾਵਨਾ ਕੀਤੀ ਜਾਂਦੀ ਹੈ। ਤੇ ਇੱਥੇ ਬਾਬੇ ਭੋਲਾ ਸਿੰਘ ਜੀ, ਭੋਲਾ ਸਿੰਘ ਜੀ ਬਹੁਤ ਸਾਥ ਦੇ ਰਹੇ ਨੇ ਸਾਨੂੰ। ਬਾਬਾ ਜੀ ਸਾਨੂੰ ਦੁੱਧ ਇੱਕ ਮੁੱਲ ਕਿਲੋ ਵੀ ਨਹੀਂ ਲੈਣਾ ਪੈਂਦਾ, ਸਾਨੂੰ ਦੁੱਧ ਤੇ ਜਿੰਨੀ ਵੀ ਸੇਵਾ ਹੋਰ ਵੀ ਕੋਈ ਚੀਜ਼ ਦੀ ਲੋੜ ਹੈ, ਬਾਬਾ ਭੋਲਾ ਸਿੰਘ ਬਹੁਤ ਕਿਰਪਾ ਕਰ ਰਹੇ ਨੇ ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ। ਇੱਥੋਂ ਬੜੇ ਦੇਸ਼ਾਂ ਵਿਦੇਸ਼ਾਂ ਸੰਗਤ ਆਉਂਦੀ ਹੈ, ਉਹਨਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਦੁੱਧ ਦੀ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ, ਜਿਹਨੂੰ ਜਿੰਦੀ ਮਤਲਬ ਜੋ ਵੀ ਮਨੋਕਾਮਨਾ ਕਰਕੇ ਮਰਦਾ ਮਰਿਆਦਾ ਨਾਲ ਆਉਂਦਾ, ਸੱਚੇ ਦਿਲ ਨਾਲ ਆਉਂਦਾ, ਉਹਦੀ ਸਾਰੀਆਂ ਦੀ ਸਾਰੀਆਂ ਮਰਿਆਦਾ ਪੂਰੀਆਂ ਹੁੰਦੀਆਂ ਨੇ।